ਕੌਫੀ, ਗਰਮਾ ਗਰਮ ਕੌਫੀ। ਤੇ ਹੁਣ ਲੱਗਿਆ ਪੀਣ ਅਸੀਂ ਕੌਫੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ। ਤੇ ਵਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਜੀ ਅੱਜ ਲੁਧਿਆਣੇ ਦੇ ਕੋਲ ਗ੍ਰੀਨਵੁੱਡ ਢਾਬੇ 'ਚ। ਤੇ ਅਸੀਂ ਆਏ ਤੇ ਮੀਂਹ ਪੂਰਾ ਪੈ ਰਿਹਾ, ਫੁੱਲ ਮੀਂਹ ਪੈ ਰਿਹਾ, ਫੁੱਲ। ਤੇ ਇੱਥੇ ਕਿਹੜਾ ਗ੍ਰੀਨਵੁੱਡ ਢਾਬਾ ਜਿਹੜਾ, ਇੱਥੇ ਬਹੁਤ ਵਧੀਆ ਫੈਸਿਲਿਟੀ ਹੈ। ਛਤਰੀ ਦਿੰਦੇ ਨੇ ਜਦੋਂ ਗੱਡੀ 'ਚ ਉਤਰਦੇ ਨੇ ਕਿ ਮੀਂਹ ਪੈ ਰਿਹਾ ਤੇ ਛਤਰੀ ਲੈ ਕੇ ਤੇ ਤੁਸੀਂ ਅੰਦਰ ਜਾਓ। ਤੇ ਅਵਤਾਰ ਖੜੇ ਨੇ ਤੇ ਇੱਧਰ ਮੈਂ ਤੇ ਅਮਨ। ਤੇ ਬੜਾ ਮੀਂਹ ਪੈ ਰਿਹਾ। ਅੱਜ ਹੈਗੀ ਤਰੀਕ 5 ਤਰੀਕ ਹੈ। ਲੋ ਜੀ, ਰੋਟੀ ਪਾਣੀ ਆਪਾਂ ਨੇ ਖਾ ਲਿਆ ਬ੍ਰੇਕਫਾਸਟ ਕਰਕੇ, ਤੇ ਹੁਣ ਆਪਾਂ ਚੱਲੇ ਆ। ਮੀਂਹ ਚ ਅਮਨ ਆਪਾਂ ਦੇਖ ਕਿੰਨੀ ਮਿਹਨਤ ਕਰ ਰਹੇ ਹਾਂ, ਲੈਸਾਂ ਲੈਣ ਚੱਲੇ ਆ। ਹੈਂ?
ਹੋਰ ਮਿਹਨਤ ਦਾ ਮੁੱਲ ਪੈਂਦਾ ਵੀ ਔਖੀ ਹੁੰਦਾ।
ਹੋਰ?
ਆ ਗ੍ਰੇਨਾਈਟ ਕਿਵੇਂ ਲੱਗੂਗਾ ਇਹ?
ਇਹ ਤਿਲਕਦਾ ਯਾਰ, ਇਹ ਤਿਲਕਦਾ।
ਹੈ
ਨਹੀਂ, ਤਿਲਕਦਾ ਹੈ ਨਹੀਂ, ਸਲਿੱਪਰੀ ਨਹੀਂ ਹੈਗਾ ਇਹ।
ਹੈਂ? ਇਹ ਲਵਾ ਲਾਂਗੇ ਫਿਰ।
ਹੋਰ ਹੋਰ ਤਾਂ ਇਹ ਹੈ ਸਲਿੱਪਰੀ ਨਹੀਂ ਹੈਗਾ।
ਪੂਰਾ ਨੀ ਤਿਲਕਣਾ। ਬਾਕੀ ਬੂਟ ਹੀ ਇਹੋ ਜਿਹੇ ਨੇ।
ਨਹੀਂ, ਮੇਰੀ ਆ ਜੁੱਤੀ ਬਹੁਤ ਤਿਲਕਦੀ।
ਆ ਬੂਟ ਹੀ ਆਏ ਨੇ ਗ੍ਰੇਨਾਈਟ ਤਿਲਕਣ ਵਾਲਾ ਹੀ ਵਾਕਈ।
ਹੈਂ?
ਬੂਟ ਹੀ ਲੈ ਲਾਂਗੇ
ਇਹੋ ਜਿਹੇ ਬੂਟ ਸਾਰਾ ਟੱਬਰ ਪਾ ਲਾਂਗੇ ਆਪਾਂ।
ਥੱਲੇ ਚੱਪਾਂ ਥੱਲੇ ਵੀ ਇਹੋ ਜਿਹੇ ਉਹ ਲਵਾ ਲਾਂਗੇ ਸੋਲ। ਹੈ।
ਸਹੀ ਗੱਲ ਹੈ।
ਲਓ ਜੀ, ਅਸੀਂ ਪਹੁੰਚੇ ਸੀ ਲੁਧਿਆਣੇ। ਤੇ ਆਹ ਦੇਖੋ ਕਿਹੜਾ ਦਰਿਆ ਹੈ, ਸਤਲੁਜ।
ਇਹ ਸਤਲੁਜ ਦਰਿਆ ਆ ਜੀ। ਇਸ ਟਾਈਮ ਅਸੀਂ ਜਲੰਧਰੋਂ ਜਾ ਰਹੇ ਸੀਗੇ ਤੇ ਇੱਕ ਵਾਰ
ਇਹ ਥੋੜਾ ਡਿੱਗ ਜਾਣਾ
ਹੋ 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 ਹੋ,
ਸਤਲੁਜ ਦੇਖ ਲਿਓ। ਪਾਣੀ ਹਮੇਸ਼ਾ ਇਹ 'ਚ ਸੁੱਕਿਆ ਹੀ ਹੁੰਦਾ, ਅੱਜ ਪੂਰਾ ਫੁੱਲ ਭਰਿਆ ਹੋਇਆ। ਉਹ ਤਾਂ ਮੈਨੂੰ ਲੱਗਦਾ ਇਸ ਤੋਂ ਵੀ ਜ਼ਿਆਦਾ ਹੋਣਾ, ਪਾਣੀ ਘਟ ਗਿਆ ਹੋਣਾ, ਨਹੀਂ ਤੇ ਇੱਕ ਦਿਨ ਦਾ ਫਰਕ ਪਿਆ।
ਪੂਰਾ ਫੁੱਲ ਤੇ।
ਇਹਨੇ ਮਚਾਈ ਹੈ ਤਬਾਹੀ ਆਪਣੇ ਪੰਜਾਬ 'ਚ।
ਪਾਣੀ ਤਾਂ ਦੇਖ ਕਿੰਨੀ ਸਪੀਡ ਨਾਲ ਜਾ ਰਿਹਾ। ਤੇ ਹਾਂ, ਇੱਧਰ ਸਾਡੇ ਵੀਰ ਸੇਵਾ ਕਰਨ ਵੀ ਜਾ ਰਹੇ ਨੇ।
ਅੱਜ ਡੋਲਦਾ ਵੀ ਭਾਹਾ, ਬਹੁਤ ਡੋਲਦਾ ਇਹ।
ਪੁਲ, ਹਾਂ ਪੁਲ ਹਿੱਲ ਰਿਹਾ ਕਿੰਨਾ, ਹਨਾ? ਦੇਖ ਤਾਂ ਸਹੀ।
ਬਹੁਤ ਫਲੈਕਸੀਬਲ ਹੁੰਦੇ ਨੇ ਪੁਲ, ਪੂਰੇ ਫਲੈਕਸੀਬਲ ਹੁੰਦੇ ਨੇ।
ਹਾਂ, ਫਲੈਕਸੀਬਲ ਹੁੰਦੇ ਨੇ ਇਹ। ਧੂਰੀ ਵਾਲਾ ਵੀ ਬਹੁਤ ਹਿੱਲਦਾ। ਹਾਂ ਹਾਂ, ਧੂਰੀ ਵਾਲਾ ਵੀ ਬਹੁਤ ਹਿੱਲਦਾ ਕੁਲਿੰਦਰ।
ਭਲਾ ਧੂਰੀ ਵਾਲਾ ਵੀ ਬਹੁਤ ਹੁੰਦਾ। ਇਹਨੂੰ ਫਲੈਕਸੀਬਲ ਬਣਾਏ ਹੁੰਦੇ ਨੇ ਤਾਂ ਕਿ ਇਹਦੇ 'ਚ ਨਾ ਪ੍ਰੈਸ਼ਰ ਨਾ ਬਣੇ, ਥੋੜੇ ਥੋੜੇ ਹਿਲਦੇ ਰਹਿਣ ਇਹ।
ਅਮਨ ਕਿੱਥੇ ਗਈ? ਖੜ ਜਾ ਲੈਂਦੇ। ਜਾ ਰਹੇ ਨੇ ਵਿਚਾਰੇ ਸੇਵਾ ਕਰਨ, ਪੱਠੇ ਪੁੱਠੇ ਲੈ ਕੇ ਜਾ ਰਹੇ ਨੇ।
ਜਾ ਰਹੇ ਨੇ ਵਿਚਾਰੇ ਸੇਵਾ ਦੇ ਸਾਰੇ। ਵਾਹਿਗੁਰੂ ਸਤਨਾਮ।
ਦੇਖ ਦਰਿਆ ਤਾਂ ਦੇਖ, ਕਦੇ ਨਹੀਂ ਇੰਨਾ ਭਰਿਆ ਹੁੰਦਾ ਜਿੰਨਾ ਹੁਣ ਭਰਿਆ ਪਿਆ ਇਹ।
ਹੋਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਹੈਗਾ ਸੰਡੇ, ਤੇ ਸੰਡੇ ਵਾਲੇ ਦਿਨ ਅੱਜ ਮੇਰੀ ਜਿਹੜੀ ਹੈਗੀ ਆ ਉਹ ਛੁੱਟੀ ਸੀਗੀ। ਤੇ ਇਸ ਟਾਈਮ ਵੱਜ ਰਹੇ ਨੇ 2 ਜਾਂ 3 ਵੱਜ ਰਹੇ ਨੇ। ਤੇ ਅਸੀਂ ਚੱਲੇ ਹਾਂ ਸੰਗਰੂਰ, ਕਿਉਂਕਿ ਸੰਗਰੂਰ ਸਾਡਾ ਕੁਝ ਸਮਾਨ, ਹਾਲੇ ਸਮਾਨ ਤਾਂ ਉੱਥੇ ਹੀ ਪਿਆ, ਤੇ ਉੱਥੋਂ ਕੁਝ ਸਮਾਨ ਚੱਕ ਕੇ ਲੈ ਕੇ ਆਉਣਾ। ਤੇ ਮੈਂ ਤੇ ਦਮਨ ਜਾਵਾਂਗੇ। ਤੇ ਸੋਨੂੰ ਹੈ ਕੱਲ੍ਹ, ਅਸੀਂ ਕੱਲ੍ਹ ਜਲੰਧਰ ਗਏ ਹੋਏ ਸੀ ਤੇ ਜਲੰਧਰ ਤੋਂ ਆਏ ਹਾਂ ਤਾਂ ਬਹੁਤ ਜ਼ਿਆਦਾ ਥੱਕ ਗਈ ਹੈ, ਕਿਉਂਕਿ 9:30 10 ਵਜੇ ਆਪਾਂ ਪਹੁੰਚੇ ਹਾਂ ਵਾਪਸ ਇੱਥੇ। ਤੇ ਸਾਰਾ ਦਿਨ ਹੀ ਲਗਭਗ ਤੁਸੀਂ ਆਪ ਹੀ ਲਾ ਲਓ ਵੀ 4 ਘੰਟੇ ਜਾਣ ਤੇ 4 ਘੰਟੇ ਆਉਣ ਦੇ, 8 ਘੰਟੇ ਦਾ ਸਫ਼ਰ ਸੀਗਾ। ਤੇ ਘੰਟਾ 2 ਘੰਟਾ ਬੈਠੇ ਹੋਵਾਂਗੇ ਉੱਥੇ ਤੇ ਅਸੀਂ ਵਾਪਸ ਮੁੜੇ। ਰਾਤ ਨੂੰ 9:30 ਵਜੇ ਵਾਪਸ ਆਏ। ਤੇ ਹੁਣ ਮੈਂ ਚੱਲਿਆ ਆਪਣਾ ਕੁਛ ਸਮਾਨ ਲੈਣ ਵਾਸਤੇ ਤੇ ਨਾਲ ਮੇਰੇ ਦਮਨ ਜਾਊਗੀ। ਇਸ ਵਾਰ ਸੀਟ ਦੇ ਉੱਪਰ ਤੁਹਾਨੂੰ ਦਮਨ ਮਿਲੂਗੀ। ਤੇ ਆਹ ਸਾਡਾ ਫਤਿਹ ਸਿੰਘ ਹੈ, ਇਹ ਸਾਡਾ ਸ਼ਰਾਰਤੀ ਬਾਂਦਰ ਹੈ। ਹੈਂ ਕਿੱਥੇ? ਤੇ ਬਾਕੀ ਜੀ ਜੋ ਹੋਏਗਾ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ। ਤੇ ਇੱਧਰ ਸੋਨੂੰ ਬੈਠੀ ਹੈ।
ਮੈਨੂੰ ਪਤਾ ਕੀ ਮੈਂ ਕਿਹਾ ਹੁਣ ਕਿਉਂ ਨਹੀਂ ਗੱਲ ਤੁਹਾਨੂੰ ਜਾ ਪੈਂਦੀ।
ਕੱਲ੍ਹ ਥੱਕ ਗਏ ਨਾ?
ਮੇਰਾ ਹਜੇ ਤੱਕ ਲੱਤਾਂ ਦੁਖਣ ਡੀਆਂ।
ਕੱਲ੍ਹ ਜੀ ਬਹੁਤ ਲੰਬਾ ਸਫ਼ਰ ਸੀਗਾ ਤੇ ਅੱਜ ਇਹਨਾਂ ਦੀ ਹਿੰਮਤ ਨਹੀਂ ਹੈਗੀ ਦੁਬਾਰਾ ਗੱਡੀ 'ਚ ਬੈਠ ਕੇ ਜਾਣ ਦੀ।
ਨਾ ਮੈਂ ਜਾਣਾ ਸੀ, ਮੇਰੇ ਕੋਲ ਜਾਇਆ ਨਹੀਂ ਜਾ ਰਿਹਾ, ਮੈਂ ਦਮਨ ਨੂੰ ਕੀਤਾ, ਮੈਂ ਤੂੰ
ਤੇ ਫਿਰ ਤਾਂ ਹੀ ਉਹਨਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਤੁਸੀਂ ਜਾਓ ਤੇ ਨਿਬੇੜ ਕੇ ਆਓ।
ਸਫ਼ਰ ਹੋ ਹੀ ਗਿਆ ਜਲੰਧਰ ਤੋਂ ਬਹੁਤ ਜ਼ਿਆਦਾ।
ਗੱਡੀ ਚੱਕ ਗਈ ਮੈਂ ਯਾਰ, ਆਹ ਚੀਜ਼ਾਂ ਗੱਡੀ 'ਚ ਨਾ ਥੱਲੇ ਲੱਤਾਂ ਲੱਗਦੀਆਂ, ਹੁਣ ਆਪਾਂ ਸੋਹਲ ਹੋਏ ਆ, ਬੱਸ 'ਚ ਚਾਹੇ ਖੜੇ ਆਈਏ ਅਸੀਂ।
ਅੱਛਾ, ਖੜੇ ਵੀ ਨਹੀਂ ਜਾਣਾ ਤੁਹਾਡੇ ਤੋਂ, ਚੱਕਰ ਖਾ ਖਾ ਡਿੱਗਦੇ ਹੋ।
ਉਹੀ ਠੀਕ ਸੀਗੇ ਜਦੋਂ ਟਾਈਮ ਖੜ ਕੇ
ਉਹ ਪਹਿਲਾਂ ਟਾਈਮ ਸੀ, ਖੜ ਖੜ ਕੇ ਆਉਂਦੇ ਰਹੇ ਆ ਬਥੇਰਾ ਆਉਂਦੇ ਰਹੇ ਆ।
ਉਹ ਟਾਈਮ ਸੀਗਾ, ਹੁਣ ਟਾਈਮ ਆਪਣਾ ਚੇਂਜ ਹੋ ਗਿਆ ਨਾ, ਹੁਣ ਉਮਰ ਵੀ ਵੱਧ ਗਈ ਆਪਣੀ।
ਮੇਰੇ ਸਾਰੇ ਕੰਮ ਕੱਢ ਕੇ ਉਹਨੇ ਕਾਰੀਗਰਾਂ ਵਾਲੇ ਵੀ, ਚੇਤਨ ਵਾਲੇ ਵੀ, ਠੀਕ ਹੈ ਨਾ।
ਬਸ ਇੱਕ ਵਾਰ ਜਾਂਦੇ ਹੋਏ ਮੋਟਾ ਮੋਟਾ ਕੰਮ ਚੱਕ ਕੇ ਚੱਲਾਂਗੇ, ਆਉਣ ਲੱਗੇ ਕਾਰੀਗਰ ਤਾਂ ਬੈਠੇ ਹੀ ਹੁੰਦੇ ਆਪਣੇ ਘਰਾਂ ਦੇ ਵਿੱਚ ਤੇ ਉਹਨਾਂ
ਕਾਰੀਗਰ ਅੱਜ ਬੰਦ ਨੇ ਸਾਰੇ ਸੰਡੇ ਨੂੰ।
ਚੱਲ ਜੋ ਵੀ ਹੈਗਾ ਸਾਨੂੰ ਦੱਸ ਦੀ, ਸੁਨਾਮ ਹੋ ਕੇ ਹੀ ਆਵਾਂਗੇ, ਠੀਕ ਹੈ।
ਉਹ ਦੱਸਣਗੇ ਕਿ ਕਿਹੜੇ ਟਾਈਮ ਅਸੀਂ ਕਿੱਥੇ ਮਿਲਾਂਗੇ, ਉਸ ਹਿਸਾਬ ਨਾਲ।
ਤੇ ਲਓ ਜੀ, ਅਸੀਂ ਚੱਲੇ ਹਾਂ ਸੰਗਰੂਰ ਤੇ ਸ਼ਾਇਦ ਅਸੀਂ ਵਲੋਗਿੰਗ ਨਾ ਕਰ ਪਾਈਏ।
ਕਿਉਂ ਨਹੀਂ ਕਰਨੀ?
ਅੱਛਾ, ਗਾਂ ਤੁਸੀਂ ਕਰਕੇ ਜਾਣਾ ਨਾ ਵੀ ਵਲੋਗਿੰਗ ਨਾ ਕਰ ਪਾਈਏ।
ਕਰੋ ਤੇ ਹਾਂ ਕਰਕੇ ਜਾਣਾ ਨਾ।
ਤੇ ਕੱਲ੍ਹ ਅਸੀਂ ਗਏ ਸੀਗੇ ਆਪਣਾ ਜਲੰਧਰ। ਜਲੰਧਰ ਰਸਤੇ ਦੇ ਵਿੱਚ ਕੋਈ ਸਤਲੁਜ ਦਰਿਆ ਪੂਰਾ ਭਰਿਆ ਹੋਇਆ ਸੀਗਾ, ਪਰ ਜਿੱਥੋਂ ਜਿੱਥੋਂ ਅਸੀਂ ਜਾ ਰਹੇ ਸੀਗੇ ਉੱਥੇ ਖੈਰ ਨੋਰਮਲ ਸੀਗਾ, ਇੰਨਾ ਪਾਣੀ ਪੂਣੀ ਸਾਨੂੰ
ਰੱਬ ਗਗਨ ਦਰਿਆ,
ਕਿਹੜੀ ਸਕੂਲ ਕਿਹੜੇ ਥਾਂ ਨੂੰ ਆਪਣ ਕਿਤੇ, ਮੈਨੂੰ ਇਹ ਨੀ ਸਮਝ ਆਉਂਦੀ।
ਦਿਖਿਆ ਨਹੀਂ।
ਦਰਿਆ ਨੂੰ ਦੇਖ ਅਸੀਂ ਅੱਗੇ ਗਗਨ ਪੁਲ ਕਰੇ ਐ
ਦਰਿਆ ਨਾ ਜਿਹੜਾ ਦਰਿਆ ਨਾ ਉਹ ਹਮੇਸ਼ਾ ਸੁੱਕਾ ਹੀ ਰਹਿੰਦਾ,
ਹਾਂ ਹਾਂ, ਸੁੱਕਾ ਹੀ ਹੁੰਦਾ ਉਹਦੇ।
ਸੁੱਕਾ ਹੀ, ਹਾਂ।
ਸੁੱਕਾ ਹੀ ਰਹਿੰਦਾ ਸੀਗਾ ਉਹ, ਪਰ ਇਸ ਵਾਰ ਪਾਣੀ ਆਇਆ ਸੀਗਾ ਜਿਵੇਂ ਪਤਾ ਨਹੀਂ ਇੱਥੇ ਬਹੁਤ ਵੱਡਾ
ਸਾਰਾ ਗੰਦਾ
ਤਾਂ ਕਹਿੰਦੇ ਬੰਨ ਬੁੰਨ ਅਲਰਟ
ਸੈਲਾਬ ਆਇਆ ਹੁੰਦਾ ਜਿਵੇਂ।
ਮਿੱਟੀ ਤੇ ਬੁਰਾ ਹਾਲ, ਦਰਖਤ ਹੀ ਦਰਖਤ ਵਿੱਚ ਡਿੱਗੇ ਹਨ।
ਕੀਤਾ ਹੋਇਆ। ਨਹੀਂ ਜਾ ਰਹੇ।
ਜਾ ਰਿਹਾ ਗੱਡੀ ਤੇ ਬੈਠੇ।
ਵੀਡੀਓ ਦੇਖਿਆ ਇਹਨਾਂ ਨੇ, ਮੈਂ ਦਿਖਾਇਆ ਵੀਡੀਓ 'ਚ।
ਨੂਰ ਜਿੱਥੇ ਮਰਜ਼ੀ ਆਪਾਂ ਨਹੀਂ
ਹਾਂ, ਬਹੁਤ ਜ਼ਿਆਦਾ ਸੈਲਾਬ ਆਇਆ ਹੀ ਹੋਇਆ ਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ।
ਉਹ ਫੇਰ ਤੂੰ ਆਇਆ ਉੱਥੇ ਬਸ। ਜਾ ਕੇ ਕਰੀਏ।
ਇੱਕ ਮਿੰਟ, ਇੱਕ ਮਿੰਟ।
ਬਹੁਤ ਹਜੇ ਵੀ ਅੱਜ ਕਹਿ ਰਹੇ ਮੀਂਹ, ਅੱਜ ਕਿੰਨੀ ਤਰੀਕ ਹੈ?
ਅੱਜ ਫੇਰ ਮੀਂਹ
ਹਾਂ,
7।
ਦੱਸਿਆ ਹੋਇਆ ਪਰ ਪਿਆ ਤਾਂ ਨਹੀਂ
ਆਹ 7 ਤਰੀਕ ਅੱਜ।
8 ਨੂੰ ਮੀਂਹ ਦੱਸਿਆ, 9 ਨੂੰ ਵੀ, 10 ਨੂੰ ਵੀ, 13 ਤਰੀਕ ਤੱਕ।
ਅੱਜ ਆਪਣੇ ਸੰਗਰੂਰ 'ਚ ਨਹੀਂ ਹੈਗਾ, ਪਰ ਪਟਿਆਲੇ ਵੀ ਦੱਸਿਆ।
ਸੰਗਰੂਰੋਂ ਨਾਲਾ ਟੁੱਟ ਗਿਆ ਜਿਹੜਾ, ਕਿੰਨਾ ਨੁਕਸਾਨ ਹੋ ਰਿਹਾ ਦੇਖੋ ਤੇ ਸਹੀ।
ਹਾਂ,
ਕ੍ਰੌਕਸ ਪਾਏ ਸੀ ਸਵੇਰੇ ਪਾਪਾ ਨੇ।
ਪਾਪਾ ਨੂੰ ਪਤਾ ਹੋਵੇ।
ਚਲੋ ਠੀਕ ਹੈ ਜੀ, ਬਾਕੀ ਗੱਡੀ 'ਚ ਮਿਲਦੇ ਹਾਂ।
ਇਹ ਤਾਂ ਹੋਰ ਨਾ ਕਿਤੇ ਤਬਾਹੀ ਠਾ ਦੇਵੇ, ਪਹਿਲਾਂ ਹੀ ਬਥੇਰੀ ਤਬਾਹੀ ਹੋ ਰੱਖੀ ਆਪਣੇ ਪੰਜਾਬ 'ਚ।
ਸਹੀ ਗੱਲ ਹੈ ਯਾਰ, ਪੂਰਾ ਕਾਲਾ ਬੱਦਲ ਹੈ ਤੇ ਵੀਡੀਓ 'ਚ ਇੰਨਾ ਦਿਖ ਨਹੀਂ ਰਿਹਾ, ਪੂਰਾ ਕਾਲਾ।
ਪਰ ਓਹੋ, ਮੈਂ ਨਾਲ ਹਨੇਰੀ ਲੈ ਕੇ ਆ ਰਿਹਾ ਨਾਲ ਇਹ ਮੈਨੂੰ ਲੱਗਦਾ।
ਨੇਰੀ ਲੈ ਕੇ ਕੀ ਆ ਰਿਹਾ? ਆ ਹੀ ਗਈ ਨੇਰੀ। ਉਹ ਦੇਖੋ ਸਾਹਮਣੇ ਕਿਵੇਂ ਹਵਾ ਬਣ ਰਿਹਾ, ਤੂਫਾਨ।
ਓ ਹੋ ਹੋ ਹੋ, ਉਹ ਦੇਖੋ ਬਵੰਡਰ ਕਿਵੇਂ, ਦੇਖੋ ਤੂੰ ਕਿਵੇਂ ਉੱਠ ਰਿਹਾ ਦੇਖੋ। ਓਏ ਹੋਏ ਹੋਏ,
ਹੁਣ ਮੈਨੂੰ ਲੱਗਦਾ ਪਾਪਾ ਨੇਰੀ ਆਊਗੀ ਕੱਲੀ।
ਲਓ ਜੀ ਚੈੱਕ ਕਰੋ। ਓਏ ਹੋਏ ਹੋਏ ਹੋਏ,
ਤੇ ਕੈਮਰੇ ਦੀ ਕੁਆਲਿਟੀ ਥੋੜੀ ਜਿਹੀ ਮਤਲਬ ਠੀਕ ਹੈ, ਨਹੀਂ ਬੁਰੀ ਵੀ ਨਹੀਂ ਹੈਗੀ, ਕਿਉਂਕਿ ਇਹ ਪਾਪਾ ਦੇ ਫੋਨ 'ਚ ਬਣ ਰਿਹਾ ਵਲੌਗ।
ਕਿਸੇ ਟਾਈਮ ਤੇ ਏਸੀ ਨੇ ਕੰਮ ਸਾਰਿਆ ਸੀਗਾ।
ਸਹੀ ਗੱਲ ਹੈ, ਇੱਥੋਂ ਬਣਾਉਂਦੇ ਸੀਗੇ ਵਲੌਗ ਆਪਾਂ।
ਹਾਂ, ਤੇ ਲਓ ਜੀ ਆਪਾਂ ਜਾ ਰਹੇ ਹਾਂ ਸੰਗਰੂਰ ਵੱਲ ਜਾ ਰਹੇ ਹਾਂ। ਬਾਕੀ ਮੀਂਹ ਕਿਤੇ ਰਾਤ ਸਾਨੂੰ ਘੇਰ ਲਊਗਾ ਨਹੀਂ ਘੇਰੂਗਾ ਇਹ ਪਤਾ ਨਹੀਂ, ਪਰ ਜਿਹੜੇ ਹਿਸਾਬ ਨਾਲ ਲੱਗ ਰਿਹਾ ਘੇਰੂਗਾ ਤਾਂ ਪੱਕਾ ਹੀ ਹੈ।
ਘੇਰੂਗਾ।
ਤੇ ਚਲੋ ਵੈਸੇ ਆਪਾਂ ਗੱਡੀ ਤੇ ਆ।
ਪਹਿਲਾਂ ਵੈਦਰ 'ਚ 12 ਵਜੇ ਮੀਂਹ ਦਿਖਾਇਆ ਸੀਗਾ, 12 ਵਜੇ ਪਿਆ ਨਹੀਂ।
ਜਿਹੜੀ ਗੱਡੀਆਂ ਹੁੰਦੀਆਂ ਨੇ ਨਾ, ਗੱਡੀਆਂ ਦਾ ਜਿਹੜਾ ਸੁੱਖ ਹੁੰਦਾ ਨਾ ਇਸੇ ਕਰਕੇ ਹੀ ਹੁੰਦਾ ਵੀ ਮੀਂਹ ਕਣੀ ਆਵੇ ਤਾਂ ਆਪਾਂ ਨੂੰ ਕੋਈ ਰੁਕਾਵਟ ਨਾ ਹੋਵੇ।
ਹੂੰ
ਇੱਕ ਟਾਈਮ ਹੁੰਦਾ ਸੀ ਮੈਂ ਦੰਮੂ ਤੇ ਸਿੰਮੂ ਛੋਟੇ ਛੋਟੇ ਹੁੰਦੇ ਸੀ, ਅਸੀਂ ਮੋਟਰਸਾਈਕਲ ਤੇ ਖੰਨੇ ਜਾ ਰਹੇ ਸੀਗੇ ਤੇ ਮੈंने ਉਸ ਤੋਂ ਬਾਅਦ ਆਫਿਸ ਵੀ ਜਾਣਾ ਸੀਗਾ ਤੇ ਆਫਿਸ ਜਾਣਾ ਸੀਗਾ ਤੇ ਨਾਭੇ ਜਿਹੜੀ ਜੇਲ੍ਹ ਆਉਂਦੀ ਹੈ ਨਾ, ਨਾਭਾ ਜੇਲ੍ਹ, ਉੱਥੇ ਜਾ ਕੇ ਨਾ ਮੀਂਹ ਆ ਗਿਆ।
ਹੂੰ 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 ਹੂੰ। ਅੱਛਾ,
ਤੇ ਚਲੋ ਸਾਨੂੰ ਕੋਈ ਅਸੀਂ ਦੇਖ ਕੇ ਥੋੜਾ ਜਿਹਾ ਅੱਡਾ ਜਿਹਾ, ਹਾਂ, ਤੇ ਸਾਨੂੰ ਕੋਈ ਛੋਟਾ ਜਿਹਾ ਅੱਡਾ ਜਿਹਾ ਦੇਖਣ ਨੂੰ ਮਿਲਿਆ ਤੇ ਅਸੀਂ ਰੁਕ ਗਏ ਤੇ ਅੱਧਾ ਘੰਟਾ ਅਸੀਂ ਵੇਟ ਕਰਨਾ ਪਿਆ ਸਾਨੂੰ ਤੇ ਅੱਧਾ ਘੰਟਾ ਮੈਂ ਹੋਰ ਲੇਟ ਹੋ ਗਿਆ।
ਆ ਗਿਆ ਮੀਂਹ।
ਤੇ ਉਦੋਂ ਕੋਈ ਗੱਡੀ ਤੇ ਜਾ ਰਹੇ ਸੀ, ਜਿਹੜੇ ਬੰਦੇ ਗੱਡੀਆਂ ਜਾ ਰਹੇ ਸੀ ਨਾ, ਤਾਂ ਉੱਥੇ ਬੈਠੇ ਅਸੀਂ ਵੀ ਸੁਪਨੇ ਲੈ ਰਹੇ ਸੀ ਵੀ ਕਦੇ ਸਾਡੇ ਕੋਲ ਵੀ ਗੱਡੀ ਹੋਊਗੀ ਆ, ਮੀਂਹ ਕਣੀ ਚ ਅਸੀਂ ਏਦਾਂ ਰੁਕਾਂਗੇ ਨਹੀਂ।
ਹੂੰ ਹੂੰ।
ਚਲੋ ਸਮਾਂ ਏਦਾਂ ਹੀ ਨਿਕਲਦਾ ਗਿਆ ਤੇ ਹੌਲੀ ਹੌਲੀ ਸਭ ਕੁਝ ਹੋਈ ਜਾ ਰਿਹਾ। ਤੇ ਲਓ ਵੀ ਚੈੱਕ ਕਰੋ, ਅਸੀਂ ਛਾਜਲੀ ਪਹੁੰਚੇ ਹਾਂ ਤੇ ਛਾਜਲੀ ਨੇ ਹੀ ਥੋੜੇ ਛਿੱਟੇ ਮਾਰਨੇ ਸ਼ੁਰੂ ਕਰਤੇ ਮੀਂਹ ਨੇ।
ਬਾਕੀ ਦੇਖੋ ਸੁਨਾਮ ਜਾ ਕੇ ਕੀ ਬਣਦਾ।
ਲਓ ਜੀ ਅਸੀਂ ਤਾਂ ਛਾਜਲੀ ਤੋਂ ਨਿਕਲੇ ਹੀ ਆ ਵੀ ਹਲੇ ਥੋੜਾ ਜਿਹਾ ਕਿਲੋ 2 ਕਿਲੋਮੀਟਰ ਗਏ ਆ ਤੇ ਮੀਂਹ ਨਾਲ ਦੀ ਨਾਲ ਹੀ ਆ ਗਿਆ। ਤੇ ਮੀਂਹ ਵੀ ਇੰਨਾ ਭਾਰੀ ਹੈ ਇੱਥੇ ਜਿੰਨਾ ਕਹਿ ਦੋ। ਹਾਏ ਓ ਰੱਬਾ ਮੇਰਿਆ, ਰੋਕ ਦੇ, ਕਿਉਂ ਸਾਨੂੰ ਦੁਨੀਆ ਦੁਖੀ ਕਰੀ ਬੈਠਾ ਤੂੰ ਇੰਨਾ।
ਬੱਦਲ ਹੀ ਇੰਨਾ ਸੀਗਾ, ਲੱਗ ਹੀ ਰਿਹਾ ਸੀਗਾ ਮੀਂਹ ਆਊਗਾ। ਉਹ ਜੇ ਮੰਮਾ ਹੁਣ ਪਿੱਛੇ ਕਹਿੰਦੇ ਉਹਨਾਂ ਦੇ ਹੈ ਨਹੀਂਗਾ ਮੀਂਹ।
ਉਹ ਕਹਿੰਦੇ ਨੇ ਉਹ ਜਿਹੜੀ ਗੂਗਲ ਦੀ ਉਹ ਆ ਨਾ ਪ੍ਰੈਡਿਕਸ਼ਨ ਹੈ, ਉਹ ਕਹਿੰਦੀ ਹੈ ਵੀ 11 ਤਰੀਕ ਤੱਕ ਪੈਣਗੇ।
ਹੂੰ।
ਉਹ ਪਰਮਾਤਮਾ ਬਸ ਪ੍ਰੈਡਿਕਸ਼ਨ ਪ੍ਰੈਡਿਕਸ਼ਨ ਹੀ ਰਹਿ ਜਵੇ ਯਾਰ,
ਰੀਅਲ ਨਾ ਹੋਵੇ।
ਰੀਅਲ ਨਾ ਹੋ ਜਵੇ ਬਸ। ਬੰਦ ਕਰੋ ਯਾਰ, ਜਿਹੜਾ ਅੱਧਾ ਘੰਟਾ ਪਾਣਾ ਪਾ ਕੇ ਬੰਦ ਕਰ ਲਵੇ ਯਾਰ, ਇੰਨਾ ਨਹੀਂ ਪਾਉਣਾ ਜਿਹੜਾ ਪਹਿਲਾਂ ਪਾਤਾ।
ਹੋਰ ਉਸ ਤੋਂ ਬਾਅਦ ਸਰਦੀਆਂ ਵੀ ਆ ਰਹੀਆਂ ਨੇ। ਅਰਜਨ ਢਿੱਲੋਂ ਕਹਿੰਦਾ ਜਿੰਨਾ ਵੀ ਮੀਂਹ ਇਸ ਵਾਰੀ ਪਿਆ, ਮੈਨੂੰ ਤਾਂ ਐਂ ਲੱਗਦਾ ਕਿ ਬਸ ਹੁਣ ਅਗਲੀ ਵਾਰੀ ਸਨੋ ਨਾ ਪੈਣ ਲੱਗ ਜੇ।
ਇੱਕ ਵਾਰ 1988 ਚ ਪਏ ਸੀ ਮੀਂਹ ਤੇ ਹੁਣ ਨਹੀਂ ਪਏ।
ਉਦੋਂ ਵੀ ਹੜ੍ਹ ਆਏ ਸੀ ਨਾ।
ਕਿੰਨਾ ਔਖਾ ਹੈ ਨਾ ਮੋਟਰਸਾਈਕਲ ਵਾਲਿਆਂ ਨੂੰ। ਕਿੰਨਾ ਤੇਜ਼ ਹੋ ਗਿਆ, ਮਤਲਬ ਕਿ ਜਦੋਂ ਸਾਫ਼ ਕਰਦੇ ਆ ਸ਼ੀਸ਼ਾ ਉਦੋਂ ਹੀ ਗੰਦਾ ਹੋ ਜਾਂਦਾ।
ਬਹੁਤ ਤੇਜ਼ ਮੀਂਹ ਹੈ। ਇਸ ਟਾਈਮ ਅਸੀਂ ਪਹੁੰਚ ਗਏ ਸੁਨਾਮ, ਤੇ ਸੁਨਾਮ ਦੇ ਵਿੱਚ ਦੇਖੋ ਬਰਸਾਤ ਦਾ ਕੀ ਹਾਲ ਚਾਲ ਹੈ।
ਇਹ ਤਾਂ ਮਤਲਬ ਭਲੇ ਠੀਕ ਹੈ, ਜਦੋਂ ਆਪਾਂ ਪਿੱਛੋਂ ਆਏ ਸੀ ਨਾ ਪਾਪਾ, ਉਹ ਬਹੁਤ ਤੇਜ਼ ਸੀਗਾ ਮੀਂਹ।
ਤੇ ਹਾਂ, ਮੈਨੂੰ ਲੱਗਦਾ ਕਿ ਜਿਹੜਾ ਬਾਜ਼ਾਰ 'ਚ ਆਪਾਂ ਵੜ ਰਹੇ ਹਾਂ, ਬਾਜ਼ਾਰ 'ਚ ਨਾ ਪਾਣੀ ਤੇ ਹੋ ਗਿਆ ਹੋਵੇ ਇਕੱਠਾ। ਬਾਕੀ ਜੀ ਅੱਜ ਹੈਗਾ ਦਿਨ ਸੰਡੇ ਦਾ ਔਰ ਤਰੀਕ ਹੈਗੀ ਅੱਜ 7, ਤੇ 7 ਤਰੀਕ ਨੂੰ ਦੇਖੋ ਕਿਵੇਂ ਗਾਹ ਪਾਇਆ ਹੈ ਮੀਂਹ ਨੇ।
ਨਹੀਂ ਨਹੀਂ, ਹੁਣੀ ਹੁਣੀ ਪੈਣ ਲੱਗਿਆ ਹੁਣ।
ਬੱਲੇ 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 ਬੱਲੇ,
ਵਾਹਿਗੁਰੂ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰੋਕ ਦੇ ਵਾਹਿਗੁਰੂ, ਕਿਉਂ ਦੁਨੀਆ ਨੂੰ ਜੀਣ
ਸਾਰੀ ਗੱਡੀਆਂ ਦੇ ਵਾਈਪਰ ਤੇਜ਼ ਤੇਜ਼ ਚੱਲ ਰਹੇ ਨੇ।
ਪਾਣੀ ਉੱਥੇ ਜ਼ਿਆਦਾ ਹੀ ਖੜਾ ਮੈਨੂੰ ਲੱਗਦਾ।
ਅੱਗੇ ਖੜਾ ਹੋਊਗਾ ਪਾਪਾ, ਇੱਥੇ ਤਾਂ ਘੱਟ ਹੈ।
ਅੱਛਾ, ਪਰਲੇ ਪਾਸੇ ਦੇਖ ਲੈ ਫਾਟਕ, ਉਦੋਂ ਮੀਂਹ ਨਹੀਂ ਸੀਗਾ, ਬਿਲਕੁਲ ਸੁੱਕਾ ਪਿਆ ਸੀਗਾ।
ਹਾਂ,
ਜਾਂ ਤਾਂ ਇੱਕਦਮ ਹੀ ਆ ਗਿਆ ਜਾਂ ਫਿਰ ਇੱਥੇ ਪਹਿਲਾਂ ਤੋਂ ਆ ਰਿਹਾ ਉਧਰਲੇ ਪਾਸੇ ਹੋਣਾ ਨਹੀਂ।
ਇੱਕਦਮ ਹੀ ਆਇਆ ਪਾਪਾ ਇਹ, ਕਿਉਂਕਿ ਲੋਕਾਂ ਦੇ ਦੇਖੋ ਸਮਾਨ ਵਗੈਰਾ ਵੀ ਬਾਹਰ ਪਏ ਨੇ, ਨਹੀਂ ਤਾਂ ਜੇ ਪਹਿਲਾਂ ਤਾਂ ਆਉਂਦਾ ਹੁੰਦਾ ਅੰਦਰ ਹੁੰਦੇ।
ਵਾਹ ਜੀ ਵਾਹ।
ਅਸੀਂ ਆ ਗਏ ਹਾਂ ਸੰਗਰੂਰ ਤੋਂ, ਥੱਕੇ ਥੱਕਿਆ ਮੂੰਹ ਲੱਗ ਰਿਹਾ ਹੋਊਗਾ ਕਿਉਂਕਿ ਬਹੁਤ ਕੰਮ ਸੀਗੇ, ਘਰੋਂ ਸਮਾਨ ਵੀ ਚੱਕਣਾ ਸੀਗਾ।
ਉਹ ਅੱਜ ਦਮਨ ਦੀ ਡਿਊਟੀ ਲਾਈ ਸੀ ਨਾ, ਮੈਂ ਗਈ ਨਹੀਂ ਹੈਗੀ ਤੇ ਮੈਨੂੰ ਧੱਕੇ ਨਾਲ ਅਮਨ ਹੋਰੀ ਲੈ ਗਏ।
ਤੇ ਹਾਂਜੀ,
ਮੈਂ ਇਹਨਾਂ ਤੋਂ ਥੱਕੀ ਹੋਈ ਬਚਦੀ ਹਾਂ ਕਿ ਮੈਂ ਨਹੀਂ ਜਾਣਾ, ਤੁਸੀਂ ਲੈ ਆਓ ਜਾ ਕੇ। ਉਹ ਕਹਿੰਦੇ ਕਿ ਨਹੀਂ, ਤੂੰ ਨਾਲ ਚੱਲ, ਨਾਲ ਚੱਲ। ਮੈਂ ਹੁਣ ਅਜੇ ਉਹ ਪਿੱਛੇ ਆ ਰਹੇ, ਮੈਂ ਤੇ ਇਹ ਰਸਤੇ 'ਚੋਂ ਆ ਰਿਹਾ, ਮੈਂ ਇਹਨਾਂ ਨਾਲ ਬਹਿ ਗਈ। ਮੈਂ ਕਿਹਾ ਚੱਲ ਮੈਨੂੰ ਲੈ ਜਾਓ।
ਫਿਰ ਮੰਮਾ ਮਾਸੀ ਹੋਣਾ ਨਾਲ ਸੀਗੇ, ਫਿਰ ਉਹਨਾਂ ਨੂੰ ਪਿਕ ਕੀਤਾ ਸੰਗਰੂਰ ਤੋਂ।
ਹੋਰ
ਤੇ ਸੰਗਰੂਰ ਤੋਂ ਪਿਕ ਕਰਕੇ ਹੁਣ ਆਪਾਂ ਆਏ ਹਾਂ ਸੁਨਾਮ ਖੜੇ ਹਾਂ। ਮੰਮਾ ਕਹਿੰਦੇ ਮੈਂ ਆਈਸਕ੍ਰੀਮ ਖਾਣੀ ਹੈ।
ਮੈਂ ਨਾ ਉਹ ਖਾਧੀ ਸੀ ਰੋਟੀ, ਅਸੀਂ ਅੱਜ ਬਾਹਰੋਂ ਹੀ ਖਾ ਲਈ ਕਿਉਂਕਿ ਬੜੇ ਕੰਮ ਸੀ ਸੰਗਰੂਰ ਵੀ, ਉਹ ਕਰਨੇ ਹਨ, ਉਹ ਕੀਤੇ। ਤੇ ਹੁਣ ਹਿੰਮਤ ਨਹੀਂ ਸੀ ਜਾ ਕੇ ਘਰੇ ਰੋਟੀ ਬਣਾਉਣ ਦੀ। ਉਹ ਮੇਰੇ ਮਿਰਚਾਂ ਲੱਗ ਗਈਆਂ, ਮੈਂ ਕਿਹਾ ਮੈਂ ਆਈਸਕ੍ਰੀਮ ਖਾਵਾਂ ਅੱਜ, ਨਹੀਂ ਤਾਂ ਮੇਰੇ ਦੰਦ ਦੁਖ ਦਿੰਦੇ। ਪਾਪਾ ਗਏ ਲੈਣ, ਆਏ ਨਹੀਂ ਹਜੇ ਤੱਕ। ਇਹ ਨਵਾਂ ਹੀ ਪਾਰਲਰ ਖੁੱਲਿਆ, ਆਈਸਕ੍ਰੀਮ ਪਾਰਲਰ ਤਾਂ ਹੈ ਨਹੀਂ IT ਚੌਂਕ 'ਚ।
ਨਾ ਨਾ, ਪਹਿਲਾਂ ਸੀਗਾ, ਆਪਾਂ ਕਦੇ ਨੋਟਿਸ ਹੀ ਨਹੀਂ ਕੀਤਾ।
ਤੇ ਮੀਂਹ ਅੱਜ ਵੀ ਜੀ ਸਾਡੇ ਬਹੁਤ ਪੈ ਗਿਆ, ਬਹੁਤ ਜ਼ਿਆਦਾ। 7 ਤਰੀਕ ਨੂੰ ਇੰਨਾ ਮੀਂਹ ਪੈ ਗਿਆ ਨਾ, ਜਿੰਨਾ ਮੀਂਹ ਕਹਿ ਦੋ। ਤੁਸੀਂ ਵੇਖਿਆ ਹੀ ਵਲੌਗ ਦੇ ਵਿੱਚ ਜਦੋਂ ਅਵਤਾਰ ਤੇ ਦਮਨ ਗਏ ਹੋਏ ਸੀ ਹਨਾ, ਉਹ ਵੇਖ ਰਹੇ ਹੋਣੇ ਤੁਸੀਂ।
ਪਹਿਲਾਂ ਸਕੂਲ ਦਾ ਨੋਟਿਸ ਆ ਗਿਆ ਸੀਗਾ ਕਿ ਸਕੂਲ ਲੱਗਣਾ, ਫਿਰ ਬਾਅਦ ਚ ਆ ਗਿਆ ਕਿ ਨਹੀਂ ਲੱਗਣਾ, ਛੁੱਟੀ ਆ।
ਹਾਂ, ਟੀਚਰ ਬੁਲਾ ਰਹੇ ਨੇ ਪੁੱਤ, ਟੀਚਰ ਤਾਂ ਜਾ ਰਹੇ ਨੇ।
ਕੱਲ ਟੀਚਰ ਜਾਣਗੇ ਬਸ।
ਤੇ ਮੀਂਹ ਨੇ ਬਹੁਤ ਨੁਕਸਾਨ ਕੀਤਾ ਪਿਆ, ਹੁਣ ਤਾਂ ਮੀਂਹ ਨਾ ਪਵੇ। ਤੇ ਬਾਕੀ ਤੁਸੀਂ ਦੇਖਿਆ ਸੀ ਜਲੰਧਰ ਵੀ ਗਏ ਸੀ, ਉੱਥੇ ਬਹੁਤ ਮੀਂਹ ਸੀ।
ਆ ਗਏ ਪਾਪਾ ਆਈਸਕ੍ਰੀਮ ਲੈ ਕੇ।
ਹਾਂਜੀ,
ਹਾਂਜੀ ਲਿਆਇਓ। ਮੇਰੀ ਤਾਂ ਉਹੀ ਜਿਹੜੀ
ਤੁਹਾਡੇ ਵਾਸਤੇ ਲੈ ਕੇ ਆਏ ਆ ਬਿਲਕੁਲ ਪਿਓਰ ਚਾਕਲੇਟ।
ਤੇ ਰੰਗ ਤਾਂ ਇਹਦਾ ਔਰੰਜ ਆ ਯਾਰ।
ਔਰੇਂਜ ਉੱਤੋਂ ਔਰੇਂਜ ਆ।
ਮੈਂ ਤੁਹਾਨੂੰ ਕਿਹਾ ਸੀ ਛੋਟੀ ਲਿਆਇਓ ਯਾਰ।
ਇਹ ਤੁਹਾਨੂੰ ਇਹ ਸਾਈਜ਼ ਹੀ ਇੰਨਾ ਹੁੰਦਾ ਇਹਦਾ।
ਮੇਰੇ ਦੰਦ ਦੁਖਦੇ ਨੇ, ਮੇਰੇ ਕੋਲ ਖਾਧੀ ਜਾਣੀ ਕਿ ਨਹੀਂ। ਲਿਆਓ ਫੜਾਓ।
ਲਓ, ਇੱਕ ਬਿਲਕੁਲ ਡਾਰਕ ਦੇ ਰਿਹਾ ਸੀ, ਮੈਂ ਕਿਹਾ ਉਹੀ ਕੌੜੀ ਦੀ ਨਾ ਹੋ ਜੇ,
Thank you,
ਉਹ ਡਾਰਕ ਚਾਕਲੇਟ ਹੁੰਦੀ ਹੈ ਨਾ।
ਮੈਂ ਕਿਹਾ ਤੂੰ ਸਾਨੂੰ ਸਿੰਪਲ ਹੀ ਦੇ ਦੇ।
thank you so much. Love you, love you too,
ਬਾਕੀ ਮੈਂ ਤਾਂ ਆਪਣੇ ਵਾਸਤੇ ਉਹੀ ਲਿਆਇਆ, ਚੋਕੋਬਾਰ ਹੀ ਲਿਆਇਆ।
love you, love you,
Thank you so much, I love you also too.
thank you.
Also to.
ਕਰੋ ਤੁਸੀਂ ਵੀ ਇੰਜੋਏ ਆਈਸਕ੍ਰੀਮ। ਹਾਏ ਬਾਹਲੀ ਵੱਡੀ ਅਵਤਾਰ ਇਹ। ਆਹ ਦੇਖੋ ਕਿੱਡੀ ਵੱਡੀ ਆਈਸਕ੍ਰੀਮ ਹੈ। ਮੈਂ ਇਹ ਛੋਟੀ ਲਿਆਈ। ਹੁਣ ਫਤਿਹ ਨੇ ਦੇਖ ਲੈਣੀ ਹੈ ਵੀਡੀਓ 'ਚ ਤੇ ਫਤਿਹ ਵੀ ਪਤਾ ਨਹੀਂ ਖਾ ਰਹੇ ਕਿ ਨਹੀਂ ਖਾ ਰਹੇ, ਰੱਬ ਜਾਣੇ, ਉਹਦਾ ਸਾਡੇ ਪਿੱਛੇ ਨੇ। ਆਈਸਕ੍ਰੀਮ ਆ ਗੱਡੀ ਚਲਾਈ ਚਲੋ।
ਦਮਨ ਟਰਾਈ ਕਰੀਏ।
ਇਹ ਕਿਹੜੀ ਹੈ?
ਆਹ ਕਿਹੋ ਜਿਹੀ ਹੈ?
ਇਹ choco vanilla, choco vanilla
ਓ ਮਾਈ ਗॉड, chocolate ਹੀ ਕੁਝ ਹੋਰ ਲੱਗੀ ਹੈ।
ਪਾਪਾ ਤਾਂ ਅੱਡੀ ਸੀ ਲੈਂਦੇ ਦਮੂ।
ਤੇ ਅੰਦਰੋਂ ਵਾਈਟ ਆ ਇਹ। ਤੁਸੀਂ ਕਹਿੰਦੇ ਅੰਦਰੋਂ ਵਾਈਟ ਨਹੀਂ, ਮੈਂ ਤਾਂ ਲੈ ਕੇ ਨਹੀਂ ਆਇਆ।
ਵਾਓ ਯਾਰ ਪਾਪਾ,
ਮੈਨੂੰ ਵੀ ਟੇਸਟ ਕਰਾ, ਮੈਨੂੰ ਵੀ ਟੇਸਟ ਕਰਾ।
ਇਹਨਾਂ ਦੀ ਕੁਆਲਿਟੀ ਅਮੂਲ ਨਾਲੋਂ ਜ਼ਿਆਦਾ ਘੈਂਟ ਹੈ ਨਾ।
ਇਹ ਕਿਹੜੀ ਇੱਕ ਉਹ ਆ?
ਹੈਵਮੋਰ।
ਹੈਮਰ ਵਾਲੇ ਵਧੀਆ ਨੇ। ਨੀਰੀ ਚਾਕਲੇਟ ਆ ਤੁਹਾਡੀ ਤਾਂ।
ਮੈਂ ਤਾਂ ਇਹ ਸੋਚ ਕੇ ਥੋੜੀ ਲੈ ਕੇ ਆਇਆ ਵੀ ਮੈਂ ਤੁਹਾਡੇ ਤੋਂ ਕੁਝ ਅਲੱਗ ਕਰਨਾ। ਇਹ ਚ ਵਾਈਟਨੈਸ ਵੀ ਆ ਗਿਆ ਦੇਖ।
ਚਲੋ ਆਈਸਕ੍ਰੀਮ ਖਾ।